ਕਾਟੀ ਪਾਉਣ ਲੱਗੇ ਆ। ਪੁਰਾਣੇ ਟਾਈਮ 'ਚ ਅਸੀਂ ਬਹੁਤ ਕਾਟੀਆਂ ਪਾਉਂਦੇ ਰਹੇ ਆਂ। ਅੱਜ ਵੇਹਣੇ ਆ ਵੀ ਕਾਟੀ ਪੈਂਦੀ ਕਿ ਨਹੀਂ ਪੈਂਦੀ। ਖੜ੍ਹ ਜਾ, ਐਂ ਵਲੇਟ ਲਈਏ। ਬਹੁਤ ਕਾਟੀਆਂ ਪਾਉਂਦੇ। ਗਾਰੰਟੀ ਪਾ ਕੇ ਹਟੂੰ। ਹਾਂ ਨਾ, ਹਾਂ ਨਾ, ਤੂੰ ਕਹਿੰਦੀ ਸੀ ਐਂ ਚੋਂ ਕਾਟੀਆਂ ਵੇਲਾ, ਆਹ ਫੜ ਲਿਆ ਤੁਹਾਡਾ ਗੁੱਡਾ। ਓ ਛੱਡ। ਹਾਂਜੀ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੀ, ਸਾਰੇ ਠੀਕ ਠਾਕ ਹੋ? ਤੇ ਅੱਜ ਧੁੰਦ ਬਹੁਤ ਜ਼ਿਆਦਾ ਪਈ ਸੀ ਬਈ, ਧੁੰਦ ਬਹੁਤ ਜ਼ਿਆਦਾ ਸੰਘਣੀ ਸੀ ਅੱਜ। ਤੇ ਕਿੱਥੇ ਕਿੱਥੇ ਧੁੰਦ ਬਹੁਤ ਜ਼ਿਆਦਾ ਸੀਗੀ, ਇਹ ਵੀ ਦੱਸਿਓ। ਤੇ ਅੱਜ ਹੁਣ ਟਾਈਮ ਦੁਪਹਿਰ ਹੋ ਗਈ ਐ, 1, 1:30 ਵੱਜ ਗਿਆ। ਤੇ ਮੈਂ ਕਿਹਾ ਚਲੋ ਖੇਤ ਗੇੜਾ ਮਾਰ ਆਈਏ ਤੇ ਵੀ ਕਣਕ ਵੇਖੀਏ। ਜਦੋਂ ਦੀ ਖਾਦ ਪਾਏ ਗਏ ਆ ਤੇ 3-4 ਦਿਨ ਹੋ ਗਏ ਆਪਾਂ ਖੇਤ ਹੀ ਨਹੀਂ ਆਏ। ਤੇ ਕਣਕ ਹੈਗੀ ਵਧੀਆ। ਆਹ ਕਿੱਲਾ ਜਿਹੜਾ ਨਾ, ਆਹ ਥੋੜ੍ਹਾ ਜਿਹਾ ਪੀਲਾ ਪੈ ਗਿਆ। ਇਧਰੋਂ ਗੁਆਂਢੀਆਂ ਨੇ ਪਾਣੀ ਤੋੜਤਾ, ਆਹ ਕਣਕ ਵੇਖਦੀ ਉਧਰ ਨੂੰ ਮੂੰਹੇ ਸੀਗੇ ਤੇ ਉਹ ਚ ਪੈ ਗਿਆ ਥੋੜ੍ਹੀ ਪੀਲਾ ਪਣ ਜੀ। ਆਹ ਦੋ ਕੁ ਦੋਗੀਆਂ ਵਿੱਚੋਂ ਹੋ ਗਈਆਂ ਤੇ ਬਾਕੀ ਕਣਕ ਸਾਰੀ ਆਪਣੀ ਬਹੁਤ ਵਧੀਆ। ਜਿਹੜੀ ਸੁਪਰ ਸੀਡਰ ਨਾਲ ਬੀਜੀ ਸੀ ਉਹ ਵੀ ਬਹੁਤ ਵਧੀਆ, ਕੀੜੀ ਕੂੜੀ ਕੋਈ ਨਹੀਂ ਪਈ ਆ। ਤੇ ਅੱਜ ਕਾਫੀ ਧੁੰਦ ਸੀ, ਪਰ ਠੰਡ ਜਾਣੀ ਅੱਗੇ ਨਾਲੋਂ ਮੈਨੂੰ ਤਾਂ ਲੱਗਦਾ ਵੀ ਅੱਗੇ ਨਾਲੋਂ ਠੰਡ ਐਤਕੀਂ ਘੱਟ ਆ। ਬਾਕੀ ਤੁਸੀਂ ਦੱਸ ਦਿਓ ਵੀ ਕਿੱਦਾਂ, ਮੈਨੂੰ ਲੱਗਦਾ ਵੀ ਥੋੜ੍ਹੀ ਠਾਰੀ ਘੱਟ ਆ ਤੇ ਅੱਗੇ ਇਹਨਾਂ ਦਿਨਾਂ 'ਚ ਜ਼ਿਆਦਾ ਠਾਰੀ ਹੁੰਦੀ ਆ। ਗੇੜਾ ਗੂੜਾ ਮਾਰ ਕੇ ਤੇ ਹੁਣ ਚੱਲਦੇ ਆ, ਕੋਈ ਹੋਰ ਕੰਮ ਕਾਰ ਕਰਦੇ ਆ। ਤੇ ਹੁਣ ਤਾਂ ਨਿਕਲ ਆਈ ਆ ਪੂਰੀ ਧੁੱਪ। ਤੇ ਆਹ ਜਿਹੜੇ ਅਮਰੂਦ ਸੀ ਐਤਕੀਂ ਮੈਨੂੰ ਲੱਗਦਾ ਸਾਡੇ ਲੋਕ ਹੀ ਖਾ ਗਏ, ਕਿਉਂਕਿ ਖੇਤ ਥੋੜ੍ਹਾ ਘੱਟ ਹੀ ਗੇੜਾ ਲੱਗਿਆ ਐਤਕੀਂ ਚਾਰਾਂ ਪੰਜਾਂ ਦਿਨਾਂ ਬਾਅਦ। ਅੱਗੇ ਮੈਂ ਡੇਲੀ ਗੇੜਾ ਮਾਰਦਾ, ਐਤਕੀਂ ਥੋੜ੍ਹਾ ਟਾਈਮ ਘੱਟ ਲੱਗਦਾ। ਅਮਰੂਦ ਸਾਰੇ ਹੀ ਮੈਨੂੰ ਲੱਗਦਾ ਵੀ ਲੋਕੀ ਖਾ ਗਏ। ਚਲੋ ਕੋਈ ਗੱਲ ਨਹੀਂ, ਆਏਂ ਤਾਂ ਲੱਗੇ ਆ ਵਿੱਚ ਥੋੜ੍ਹੇ ਆ, ਕੱਚੇ ਆ, ਬਾਕੀ ਪੱਕਣ ਤਾਂ ਐਤਕੀਂ ਦਿੱਤੇ ਹੀ ਨਹੀਂ ਗੇ। ਚਲੋ ਖਾਣ ਵਾਸਤੇ ਹੀ ਸਹੀ, ਐਤਕੀਂ ਸਾਡੇ ਕਰਮਾਂ 'ਚ ਘੱਟ ਸੀ ਤੇ ਲੋਕਾਂ ਦੇ ਜ਼ਿਆਦੇ ਸੀ। ਉਹ ਦੋ ਲੱਗੇ, ਆਪਾਂ ਤੋੜਦੇ ਆ, ਇੱਕ ਮਿੰਟ, ਲੱਭ ਗਏ, ਲੱਭ ਗਏ, ਪਰ ਉੱਚੇ ਬਹੁਤ ਲੱਗੇ ਆ। ਬਟ ਦੇਖਦੇ ਆ, ਚਲੋ ਕਾਮਯਾਬ ਹੋ ਗਏ। ਉਹ ਟਾਹਣੀ ਮਸਾਂ ਖਿੱਚ ਕੇ ਲਿਆਂਦੀ ਮੈਂ, ਕਿਤੇ ਟੁੱਟ ਹੀ ਨਾ ਜਾਵੇ, ਪਰ ਬਚ ਗਿਆ। ਦੋ ਅਮਰੂਦ ਆ ਤੇ ਇੱਕ ਆ ਡਿੱਗ ਵੀ ਪਿਆ ਨਾਲ। Very good. ਲੈ ਤਿੰਨ ਹੋ ਗਏ ਆ ਤੇ ਤਿੰਨ ਵੀ ਘੱਟੋ ਘੱਟ ਪਾਈਆ ਪਾਈਆ ਦੇ ਆ, ਕਿੱਲੋ ਤਾਂ ਆਪਣੇ ਬਣ ਗਏ। ਲੈ ਵੀ ਮਿੱਤਰਾ, ਅੱਜ ਆਪਾਂ ਵੀ ਖਾਵਾਂਗੇ, ਆਪਣੇ ਵੀ ਕਰਮਾਂ 'ਚ ਲਿਖੇ ਆ ਰੱਬ ਨੇ। ਓ ਤੇਰੀ, ਤੇਰੀ, ਤੇਰੀ। ਉਹ ਡਿੱਗ ਪਿਆ ਪਾਣੀ 'ਚ, ਆ ਜਾ, ਆ ਜਾ, ਆ ਜਾ, ਆ ਜਾ। ਪਾਣੀ ਵੀ ਠੰਡਾ ਵਾਹਵਾ ਤਾਰੀ ਗਿਆ। ਚੱਕ ਬਾਈ, ਆਪਾਂ ਵੀ ਖਾਵਾਂਗੇ। ਬੜੀ ਮੁਸ਼ੱਕਤ ਦੇ ਨਾਲ ਲਾਹੇ ਮੈਂ, ਟਾਹਣੀ ਵੀ ਨਹੀਂ ਟੁੱਟਣ। ਇਹਦੇ ਫੇਵਰੇਟ ਸੀ?
ਹਾਂਜੀ।
ਲੈ ਫਿਰ ਮਿਲ ਗਏ ਤੈਨੂੰ। ਤਿੰਨ ਸੀ, ਇੱਕ ਗਲਿਆ ਹੀ ਨਿਕਲ ਗਿਆ। ਉਹ ਚ ਨਾ ਇਦਾਂ ਦੀ ਮੋਰਾ ਕੀਤਾ ਸੀ ਸੁੰਡੀ ਨੇ। ਤੂੰ ਤਾਂ ਖਾ ਹੀ ਲੈਣਾ ਸੀ ਮੋਰੇ ਮਾਰੇ ਵਾਲਾ ਨਾ, ਹੈ ਕਿ ਨਹੀਂ? ਲੈ ਵੀ ਸੂੰਗਰੇ ਲਓ ਜੀ, ਤੂੰ ਕਿਹੜੇ ਸੋਚਾਂ 'ਚ ਪਿਆ ਸੂੰਗਰੇ? ਹੁਣ ਫਿਰ ਅੱਜ ਫਿਰ ਛੁੱਟੀਆਂ ਹੈ?
ਹਾਂਜੀ।
ਯਾਰੇ?
ਹੋਰ ਅੱਜ ਦੂਜੀ ਛੁੱਟੀ ਆ।
ਅੱਛਾ। ਕੱਲ੍ਹ ਨੂੰ ਤੀਜੀ ਤੇ ਫਿਰ ਸਕੂਲ।
ਨਾ, ਤੀਜੀ ਨੂੰ ਕਿਉਂ ਸਕੂਲ? ਹਜੇ ਬਹੁਤ ਟਾਈਮ ਪਿਆ ਈ। ਹਜੇ ਮੇਰੇ ਖਿਆਲ ਚ 11।
ਹੁਣ ਤਾਂ ਧੁੱਪ ਪੂਰੀ ਕੜਕਦੀ ਆ ਨਾ। ਇੱਥੇ ਡਾਹ ਦੇ ਉਸਤਾਦ।
ਖਾਣੇ ਹੁਣੇ? ਬੀ ਕੱਢ ਲਈਂ ਇਹਦੇ ਵਿੱਚੋਂ, ਚੰਗਾ?
ਹਾਂਜੀ।
ਬੀ ਕੱਟ ਕੇ ਫੇਰ ਖਾਈਂ, ਰੁਕ ਕੇ ਖਾ ਲਈਂ। ਲੈ ਵੀ ਪਈਏ ਮੰਜੇ ਤੇ, ਪਰੇ ਹੋ। ਆਪਣੇ ਤੋਂ ਅਸਲ ਨਾ ਬਣੀ ਨਹੀਂ, ਸਬਜ਼ੀ ਹੋ ਗਈ ਜ਼ਿਆਦੇ। ਆ ਮੂਲੀਆਂ ਵੀ ਵਾਧੂ ਆ। ਤੇ ਆ ਵੇਖ ਲਓ, ਆ ਨਿਸਰਨੀ ਸਟਾਰਟ ਹੋ ਗਈ। ਅੱਜ ਮੈਂ ਪੱਟ ਤੇ ਹੁਣ ਫੁੱਲ ਐ। ਆ ਵੇਖ ਲਾ, ਮੈਂ ਕੱਲ ਪਰਸੋਂ ਨਹੀਂ ਸੀ ਪੱਟੀ ਤੇ ਨਿਸਰਨ ਲੱਗ ਪਈ। ਹੁਣ ਵਧੀਆ ਗੁੰਦੇ ਗੁੰਦੇ ਆ। ਆ ਲੈ ਚਾਰ ਪੰਜ ਆ ਪੱਟ ਤੇ, ਇੱਕ ਇੱਧਰ ਫੜਾ ਤਾ, ਦੋ ਹੋਰ ਰੱਖ ਤੇ। ਆ ਲੈ ਗਾਜਰਾਂ। ਕਿਹੜੀ? ਆਹਾ? ਹਾਂ, ਇਹ ਵੀ ਲੈ, ਬੂਟਾ ਨਿਸਰਿਆ ਹੀ ਆ, ਧਰਿਆ ਹੀ ਜਾਣਾ, ਇਹਨੂੰ ਕੀ ਹੋਇਆ? ਫਿਰ ਜ਼ਿਆਦਾ ਨਿਸਰੂ, ਅੱਜ ਪੱਟ ਹੀ ਦੇ ਗੋਭੀ, ਕਿਉਂਕਿ ਆਪਣੇ ਕੋਲ ਗਾਜਰਾਂ ਵੀ ਹੈਗੀਆਂ। 2-3 ਦਿਨ ਤਾਂ ਸਾਗ ਨਾਲ ਹੀ ਲੰਘ ਜਾਂਦੇ ਆ। ਆ ਵੇ, ਆ ਸਾਰੀ ਨਿਸਰ ਗਈ ਐ ਲੈ, ਨਾ ਬਣਾਉਣ ਚ ਹੀ। ਆ ਵਿਚਾਲੇ ਪਹਿਲਾਂ ਸਹੀ ਸੀ ਫੁੱਲ। ਆਪਾਂ ਗਾਜਰਾਂ ਪੱਟ ਲੈਨੇ ਹੋਰ ਥੋੜ੍ਹੀਆਂ ਹੋਰ। ਲੈ, ਗਾਜਰਾਂ ਪੂਰੀਆਂ ਇੱਥੇ ਗੱਲਬਾਤ।
ਬਾਹਲੀਆਂ ਸੋਹਣੀਆਂ ਗਾਜਰਾਂ।
ਇਹ ਰੇਤਾ ਨਾ ਥੋੜ੍ਹਾ ਜਿਹਾ, ਆਪਣੇ ਵਾਹਣ ਥੋੜ੍ਹੇ ਖੇਤ ਵਾਲੇ ਪੱਕੇ ਆ। ਲੈ ਗਾਜਰਾਂ ਤਾਂ ਪੂਰੀਆਂ ਘੈਂਟ ਆ। ਦੱਸ ਦੀ ਕਿੰਨੀਆਂ ਕਰਨ ਵਾਲੇ। ਗੋਭੀ ਦੇ ਫੁੱਲਾਂ ਨੂੰ ਹਵਾ ਹੀ ਲੱਗ ਜੂਗੀ, ਇਹ ਦੂਜੇ ਆ ਬੰਦ ਗੋਭੀ ਜੀ ਦੇ, ਇਹਨਾਂ ਨੂੰ ਹਵਾ ਹੀ ਲੱਗ ਜੂਗੀ। ਆ ਬੱਲੇ। ਹਾਂ, ਲੈ, ਗਾਜਰਾਂ ਤਾਂ ਪੂਰੀਆਂ ਘੈਂਟ ਆ। ਚੱਲ ਆ ਪੱਟ ਦੇਣਾ ਤੈਨੂੰ ਸਾਰੀਆਂ। ਆ ਮੂਲੀਆਂ। ਅੱਗੇ ਅਸੀਂ ਲੁੱਟਦੇ ਹੁੰਦੇ ਸੀ ਯਾਰ, ਹੁਣ ਤੁਸੀਂ ਵੀ ਗੁੱਡੇ ਲੁੱਟੀ ਜਾਂਦੇ ਆ। ਹੈਂ? ਹਾਂ। ਵੇ ਫਿਰਦੇ ਗੁੱਡੇ ਲੁੱਟਦੇ ਅੱਜ। ਵੇ ਕਿੰਨੇ ਲੁੱਟ ਲਏ ਅੱਜ? ਕੋਈ ਇੱਕ ਵੀ ਨਹੀਂ ਲੁੱਟਿਆ। ਵੇ ਫਿਰਦੇ ਕਿਵੇਂ ਗੁੱਡੇ ਲੁੱਟਦੇ। ਕਿੱਧਰ ਗਿਆ? ਆ ਫਿਰਦਾ ਉੱਡਦਾ। ਅਸੀਂ ਬਹੁਤ ਲੁੱਟਦੇ ਹੁੰਦੇ ਖੁਸ਼ੀ, ਅਸੀਂ ਬਹੁਤ ਲੁੱਟਦੇ ਹੁੰਦੇ ਸੀਗੇ। ਹਾਂ, ਉਹ ਵੇ ਫਿਰਦੇ, ਐਂ ਹੀ ਫਿਰਦੇ ਹੁੰਦੇ ਸੀ ਵੀ ਆਹ ਕੱਟਿਆ ਜਾਵੇ, ਆਵੇ ਇਹਦੇ ਨਾਲ ਲੱਗਣਗੇ ਇਹਦੇ। ਦੋਵਾਂ ਨਾਲ ਪੇਚੇ, ਇੱਕ ਉਹ ਖੜਾ ਲੁੱਟਣਾ, ਹਨਾ? ਬੜੇ ਬਈ ਪਤੰਗ ਲੁੱਟਦੇ ਸੀ।
ਸੱਤ ਅੱਠ ਜਾਣੇ ਆ।
ਹੈਂ?
ਸੱਤ ਅੱਠ ਜਾਣੇ ਆ।
ਹਾਂ, ਉਹ ਖੜੇ ਆ। ਕੀ ਜਾਂਦੇ ਆ ਹੁਣ ਵੀ ਕਦੋਂ ਪਤੰਗ ਕੱਟਿਆ ਜਾਵੇ ਤੇ ਕਦੋਂ ਅਸੀਂ ਫੜ ਕੇ ਲੈ ਜਾਈਏ, ਹੈਂ? ਇਹ ਤਾਂ ਆਪਣਾ ਹੀ ਆ, ਕੋਈ ਨਹੀਂ, ਇੱਧਰ ਦੇ ਦਿਆਂਗੇ, ਇੱਧਰ ਦੇ ਦਿਆਂਗੇ। ਉਹ ਤਾਂ ਉਡਾਉਂਦਾ, ਤੋੜਨਾ ਥੋੜ੍ਹੀ ਆ, ਉਹ ਤਾਂ ਉਡਾਈ ਜਾਂਦਾ। ਹਾਂ, ਇਹਦਾ ਤਾਂ ਆਪਾਂ ਊਂ ਹੀ ਫੜ ਲੈਣਾ ਗੁੱਡਾ। ਹਾਂ ਹਾਂ, ਕਿਵੇਂ ਆਉਂਦੀਆਂ ਪਾਰਟੀਆਂ ਚੇਤੇ? ਹੈਂ? ਨਿੱਤ ਹੀ ਪਾਰਟੀ ਅਸੀਂ ਕਰ ਲੈਂਦੇ ਜਦੋਂ ਆਹ ਕੋਠੀ ਪਾਉਂਦੇ ਸੀ ਨਾ, ਨਿੱਤ ਹੀ।
ਕਾਹਦੀ ਪੈ ਗਈ ਪਤੰਗ ਤੁਹਾਡਾ?
ਉਹ ਡੋਰ ਛੱਡ ਦੇ ਗੁਰੂ, ਹੋਰ ਹੋਰ ਲਾ ਦੇ।
ਜੇ ਤਾਂ ਕਾਹਦੀ ਪੈ ਗਈ ਪਤੰਗ ਤੁਹਾਡਾ। ਚਲੋ ਜੀ।
ਇੱਕ ਮਿੰਟ ਖੜ ਜਾ ਤੂੰ, ਫਿਕਰ ਨਾ ਕਰ।
ਮੈਂ ਤਾਂ ਇਹਨਾਂ ਚ ਵੱਢਿਆ, ਮੈਂ ਹਾਈ ਤੇ ਫਟ ਕੇ ਭੱਜ ਜਾਣਾ।
ਭੱਜਣਾ ਨਹੀਂ ਕਿਤੇ। ਉਹ ਡੋਰ ਨਹੀਂ ਕਰਦਾ ਗੁਰੂਆ, ਮੈਨੂੰ ਪਾ ਲਾਂ ਦੀ ਕਾਟੀ ਕਿੱਧਰ ਲੈ ਗਿਆ?
ਇੱਧਰ, ਇੱਧਰ।
ਬਾਹਲੀ ਉੱਚੀ ਹੈ।
ਬਾਪੂ ਕਾਹਦੀ?
ਬਸ ਤੁਸੀਂ ਪਾਸੇ ਲੈ ਤਾਂ ਸਿਰ 'ਚ ਨਾ ਵੱਜ ਜਾ ਕੇ।
ਉਹ ਰਹੀ।
ਕਿੱਥੇ ਆ ਯਾਰ?
ਉਹ ਲਾਲ ਤੇ ਤਾਂ ਪੈ ਜੂ, ਕੈਨੇਡਾ ਵਾਲੇ ਤੇ।
ਉਹ ਕਿਹਦਾ?
ਉਹ ਨੂਰ ਦਾ, ਹਰਮਨ ਦਾ।
ਤੁਹਾਡੀ ਡੋਰ।
ਅੰਨੇ ਮੋ ਛੱਡ ਲੈ ਇੱਕ ਵਾਰੀ।
ਅਸੀਂ ਵੀ ਕਾਟੀ ਪਾਉਣ ਲੱਗੇ ਆ। ਪੁਰਾਣੇ ਟਾਈਮ 'ਚ ਅਸੀਂ ਬਹੁਤ ਕਾਟੀਆਂ ਪਾਉਂਦੇ ਰਹੇ ਹਾਂ। ਅੱਜ ਵੇਹਣੇ ਵੀ ਕਾਟੀ ਪੈਂਦੀ ਕਿ ਨਹੀਂ ਪੈਂਦੀ। ਖੜ ਜਾ, ਐ ਵਲੇਟ ਲੱਗੇ ਬਹੁਤ ਕਾਟੀਆਂ। ਗਾਰੰਟੀ ਪਾ ਕੇ ਹਟੂ। ਉਹ ਪੇਚੇ ਲਾਉਣ ਲੱਗ ਪਿਆ, ਮੈਨੂੰ ਲੱਗਦਾ ਬਾਹਲਾ ਤਾਂ ਲੈ ਗਿਆ।
ਤੇਰੀ ਟੈਨ ਓਏ।
ਡੋਰ ਦੱਸੋ ਕਿੱਥੇ ਆ? ਜਾਂਦੀ ਨਹੀਂ।
ਓਏ ਨਾ ਪੰਨ।
ਕਿੱਥੇ ਆ?
ਆ ਗੇਟ ਦੇ ਉੱਤੇ, ਦੇ ਸਾਹਮਣੇ।
ਆ ਬਾਹਲੀ ਘਰੇ ਆ ਕੇ ਪਾਉਣੀ ਪਊ ਇਹਦਾ। ਦੋ ਘੂੜਾ ਨਾ।
ਬਸ।
ਥੋੜੀ ਦੂਰ ਦੂਰ ਰਹਿ ਗਈ ਥੋੜੀ ਜਿਹੀ ਨਾ।
ਉਹ ਵੇਖ, ਤਿੰਨਾਂ ਦੇ ਇਕੱਠਿਆਂ ਦੇ ਪੈ ਗਏ।
ਨਹੀਂ ਬਈ, ਪਈ ਨਹੀਂ, ਸਾਡੇ ਤਾਂ ਵੱਸੋਂ ਬਾਹਰ ਹੋ ਗਿਆ। ਉਹ ਵੇਖ, ਪੇਚੇ ਲਾ ਦਿੱਤੇ ਨੇ, ਵੇਹਨੇ ਆ ਕਿਹੜਾ ਕੱਟੀ ਦਾ। ਵਿਖਾਈ ਤੈਨੂੰ ਤਾਂ ਨੂੰ। ਆ ਕਿਹਦਾ ਉਤਲਾ ਆਹ ਲਾਲ ਜਿਹਾ?
ਇੱਕ ਨੂਰ ਦਾ, ਇੱਕ ਮਗਰੋਂ ਆ ਕਿਸੇ ਦਾ।
ਇੱਕ ਵਿੱਚ ਮਣੀ ਲਾਈ ਬੈਠਾ। ਮੁਸ਼ਕਲ ਆ। ਲੈ ਕੇ ਆਪਾਂ ਵੀ ਉਡਾਈਏ। ਗੁੱਡਾ ਲੈ ਗਈ ਚਰਖੜੀ।
ਲਿਆਓ।
ਹੱਥ ਧੋ ਲਈਏ।
ਅਸੀਂ ਲਿਆਂਦੇ 1000 ਦੇ ਮਣੀ ਦੇ ਵੇਚਣ ਨੂੰ।
ਮੈਂ ਲਿਆਉਣਾ ਚਰਖੜੀ।
ਪਤੰਗ ਲਿਆ, ਪਤੰਗ ਲਿਆ। ਪਤੰਗ ਤਾਂ ਮਣੀ ਵੇਚਦਾ।
ਤੇ ਪਤੰਗ ਫ੍ਰੀ ਦੇ ਦੇ ਨਾ।
ਲੈ ਲਾ, ਮਣੀ ਤੋਂ ਆਓ।
ਮਣੀ ਦੇਈਂ ਫ੍ਰੀ ਪਤੰਗ ਇੱਕ।
ਉਹ ਕਹਿੰਦਾ ਲੈ ਲਾ।
ਆ ਲਿਆਈ ਉਰੇ। ਇਹ ਲਾ ਦੇ, ਲਾ ਦੇ, ਕੱਟ ਦੇ ਹੁਣ। ਦਿਲੂ ਕੱਟੇ ਗਿਆ। ਚਾਲ, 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 ਚਾਲ। ਨਹੀਂ, ਇਹ ਆ ਗਿਆ। ਦਿਲੂ ਬੰਦ ਕਰ। ਪਹਿਲਾਂ ਲੈ ਕੇ ਕੱਟ ਗਿਆ ਏ। ਮੈਂ ਚੱਕਣ ਆਉਣ ਲੱਗਾ ਸੀ, ਤੂੰ ਪਹਿਲਾਂ ਹੀ ਲੈ ਗਿਆ ਗਿਆਨੀ। ਓ ਗਿਆਨੀ, ਮਾੜੀ ਗੱਲ ਆ ਯਾਰ, ਤੂੰ ਤਾਂ ਪਹਿਲਾਂ ਲੈ ਗਿਆ ਯਾਰ ਬਾਈ ਯਾਰ। ਮਾੜੀ ਗੱਲ ਆ। ਹੁਣ ਇਹਨਾਂ ਚੋਂ ਆਪਾਂ ਇੱਕ ਫੜ ਲੈਣਾ। ਤੇ ਪਤਾ ਸੁਪਰ ਫਾਸਟ ਹੀ ਬਹੁਤ ਐ ਇਹ ਤਾਂ ਬੰਦੇ। ਤੁਸੀਂ ਇੱਕ ਫੜਿਆ ਸੀ, ਅਸੀਂ ਫੜ ਲਿਆ ਹੁਣ। ਹੁਣ ਤੇਰੇ ਕੁੱਟ ਵੀ ਪਊ ਹੁਣ ਜੇ ਆਇਆ ਨਾ। ਨਾ ਬਾਈ ਨਾ, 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 ਇਹ ਗੱਲ ਗਲਤ ਆ। ਹੁਣ ਨਹੀਂ ਮਿਲਣਾ, ਹੁਣ ਨਹੀਂ ਮਿਲੇਗਾ। ਨਹੀਂ ਵੀਰੇ, ਉਰੇ ਫੜਾ। ਹੈਲੋ। ਹਾਂ ਨਾ, ਹਾਂ ਨਾ, ਤੂੰ ਕਹਿੰਦੀ ਸੀ ਐਂ ਚੋਂ ਕੱਟ ਗਿਆ ਵੇਲਾ, ਆਹ ਫੜ ਲਿਆ ਤੁਹਾਡਾ ਗੁੱਡਾ। ਉਹ ਛੱਡ। ਕਿਵੇਂ ਹੁਣ? ਤੂੰ ਕਹਿੰਦਾ ਸੀ ਤੇਤੋਂ ਫੜਿਆ ਨਹੀਂ ਜਾਣਾ, ਬਿਨਾਂ ਕਾਟੀ ਤੋਂ ਫੜ ਲਿਆ ਤੇਰਾ ਗੁੱਡਾ ਵੇਲਾ। ਲੈਣਾ? ਲੈ, ਲੈ ਜਾ। ਉਹ ਲੈ ਫੜ। ਉਹ ਆ ਲੈ, ਲੈ, ਐਸੇ ਗੱਲ ਤੇ ਆ ਫਿਰ, ਨਾਲੇ ਮੈਂ ਪਿਆਰ ਨਾਲ ਦਿੰਨਾ, ਤੂੰ ਕਹਿ ਦੇ ਦੇ। ਆ ਲੈ, ਅਸੀਂ ਕਿਹੜਾ ਚੜਾਉਣਾ, ਲੈ ਫੜ। ਨਹੀਂ, ਨਹੀਂ, ਮੇਰੇ ਕੋਲ ਤਾਂ ਹੈ ਨਹੀਂ, ਜਾਂ ਚਰਖੜੀ ਵੀ ਦੇ ਨਾਲ, ਨਾਲ ਚਰਖੜੀ ਵੀ ਦੇ ਫਿਰ। ਨਹੀਂ, ਆ ਲੈ, ਲੈ ਜਾ, ਮੈਂ ਕਿਹੜਾ ਚੜਾਉਣਾ, ਫੜ। ਲੈ ਜਾ, ਲੈ ਜਾ, ਆ ਜਾ। ਲੈ ਵੀ ਫੇਰ ਛੱਡਤਾ ਮਣੀ ਨੇ। ਇਹ ਵੇਖੋ ਕਿਹਦਾ ਕੱਟਿਆ ਜਾਂਦਾ।
ਚਲੋ ਚਲੋ, ਖਿੱਚੋ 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 ਖਿੱਚੋ। ਬੜੇ ਪੇਚੇ ਲਾਉਂਦੇ ਹੁੰਦੇ ਸੀ ਅਸੀਂ ਵੀ ਚਲਾ ਚਲਾ ਕੇ ਬੜੇ ਜ਼ਿਆਦਾ। ਬੜੀਆਂ ਰੀਲਾਂ ਛੱਡਣੀਆਂ, ਉਦੋਂ ਚਰਖੜੀਆਂ ਤਾਂ ਘੱਟ ਹੀ ਹੁੰਦੀਆਂ, ਉਹ ਰੀਲਾਂ ਹੁੰਦੀਆਂ ਸੀਗੀਆਂ, ਉਹ ਛੱਡ ਲੈਣੀਆਂ। ਪੰਜਾਂ ਵਾਲੀ ਰੀਲ ਲਿਆਉਣੀ, ਦਰੀਆਂ ਵਾਲੀ, ਤੇ ਉਹਦੇ ਨਾਲ ਗੁੱਡੇ ਉਡਾਉਣੇ। ਬਹੁਤ ਜ਼ਿਆਦੇ ਕੰਨੀਆਂ ਲਾ ਲਾ ਕੇ ਗੁੱਡੇ ਚੜਾਉਂਦੇ ਹੁੰਦੇ ਸੀ, ਹਨਾ ਉਸਤਾਦ? ਕਿ ਨਹੀਂ? ਹੁਣ ਤਾਂ ਉਹ ਗੱਲਾਂ ਬਾਤਾਂ ਹੀ ਹੈ ਨਹੀਂ, ਬੜੇ ਗੁੱਡੇ ਉਡਾਉਣੇ। ਯਾਰ ਚਾਹ ਹੀ ਪਿਆ ਦੇ ਘੁੱਟ, ਬਣਾਈ ਕਿ ਨਹੀਂ ਉਸਤਾਦ?
ਕੁੜੀ ਵੀ ਕਹੀ ਜਾਂਦੀ ਮੈਂ ਨਹੀਂ ਬਣਾਈ, ਫਿਰ ਬਣਾਵਾਂ?
ਬਣਾ ਲਾ ਯਾਰ ਘੁੱਟ ਚਾਹ।
ਮੈਂ ਤਾਂ ਸਬਜ਼ੀ ਬਣਾਉਣ ਲੱਗੀ, 4 ਤਾਂ ਵੱਜ ਗਏ, ਤੁਸੀਂ ਮੰਨੇ ਹੀ ਨਹੀਂ, 4:15 ਹੋ ਗਏ।
ਕੀ ਨਹੀਂ ਮੰਨੇ?
ਵੀ ਚਾਹ ਮੈਂ ਪੁੱਛੀ ਸੀ ਵੀ ਪੀਣ ਨੂੰ।
ਪੁੱਛੀ ਕੀ ਤਾਂ ਕਦੋਂ ਪੁੱਛੀ ਤੂੰ?
3:30 ਪੁੱਛੀ ਸੀ।
ਬਣਾ ਦੇ ਘੁੱਟ, ਚਲੋ।
ਬਣਾ ਦਿੰਦੇ ਜੀ।